ਸਿੰਘ ਉੱਤਮ ਜੀ, ਜੋ ਉੱਤਮ ਰੈਸਟੋਰੈਂਟ ਦੀ ਜਿਹੜੀ ਚੇਨ ਹੈ ਉਹਦੇ ਮਾਲਕ ਨੇ। ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਅੱਠ ਦਸ ਤਾਂ ਹੋ ਹੀ ਗਈਆਂ ਹੋਣਗੀਆਂ, ਜੇ ਘੱਟ ਹੋਏ ਤਾਂ ਬਲਵਿੰਦਰ ਭਾਜੀ ਮਾਫ ਕਰਿਓ, ਹੁਣ ਵੱਧ ਜਾਣਗੀਆਂ। ਹਾਂ, ਨਹੀਂ ਨਹੀਂ, ਇਹ ਤਾਂ ਹੋਣਗੀਆਂ। ਤੇ ਉਹ ਜਾਓ, ਸਭਾ ਵੱਲੋਂ ਜਾਓ ਤੇ ਵਿਸ਼ੇਸ਼ ਡਿਸਕਾਊਂਟ ਵੀ ਦਿੰਦੇ ਆ। ਤੇ ਇਹਦੇ ਵਿੱਚ ਇਕਵੰਜਾ ਸੌ ਰੁਪਏ ਨਗਦ ਇਨਾਮ, ਸਨਮਾਨ ਚਿੰਨ੍ਹ ਤੇ ਲੋਈ ਨਾਲ ਸਨਮਾਨਿਤ ਕਰ ਰਹੇ ਹਾਂ। ਇਹਦੀ ਕਰਟਸੀ ਬਲਵਿੰਦਰ ਜੀ ਵੱਲੋਂ ਹੈ ਤੇ ਮੈਂ ਬਲਵਿੰਦਰ ਜੀ ਨੂੰ ਸੱਦਾ ਦੇਣਾ ਕਿ ਉਹ ਪ੍ਰਧਾਨਗੀ ਮੰਡਲ ਦੇ ਨਾਲ ਆਉਣ। ਤੇ ਸਭ ਤੋਂ ਪਹਿਲਾ ਜਿਹੜਾ ਸਨਮਾਨ ਹੈ ਸ਼੍ਰੀਮਤੀ ਊਸ਼ਾ ਕੰਵਰ। ਊਸ਼ਾ ਕੰਵਰ ਜੀ ਚੁੱਪ ਕਰਕੇ ਆਉਂਦੇ ਨੇ, ਆਰਾਮ ਦੇ ਨਾਲ ਪਿਛਲੀ ਸੀਟ ਤੇ ਬੈਠ ਜਾਂਦੇ ਨੇ ਤੇ ਜਦੋਂ ਫਿਰ ਗੱਲ ਹੁੰਦੀ ਸ਼ਾਮ ਨੂੰ ਸਾਰੇ ਸਮਾਗਮ ਬਾਰੇ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਕੀ ਗੱਲ ਕੀ ਰਹੀ, ਕੀ ਕਮੀ ਰਹੀ, ਕੀ ਵਧੀਆ ਰਿਹਾ। ਸ਼੍ਰੀਮਤੀ ਊਸ਼ਾ ਕੰਵਰ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ ਨਾਲ, ਸਾਰੀਆਂ ਬੀਬੀਆਂ ਵੀ ਨਾਲ ਆ ਜਾਓ ਸਾਰੀਆਂ।
ਆ ਬਲਵਿੰਦਰ ਭਾਜੀ ਨੂੰ ਅੱਗੇ ਲਿਆਓ ਨਾ। ਬਹੁਤ ਮੁਬਾਰਕ ਜੀ ਸ਼੍ਰੀਮਤੀ ਊਸ਼ਾ ਕੰਵਰ। ਇਹ ਉੱਤਮ ਸਨਮਾਨ ਹੈ ਔਰ ਬਾਹਰ ਜਿਹੜਾ ਜਲੇਬੀਆਂ ਦਾ ਲੰਗਰ ਹੈ ਉਹ ਵੀ ਇਹਨਾਂ ਵੱਲੋਂ ਹੈ, ਉਹਨੂੰ ਅਸੀਂ ਉੱਤਮ ਜਲੇਬੀ ਦਾ ਨਾਂ ਦਿੱਤਾ। ਤੇ ਦੂਜੇ ਸਰੋਤਾ ਇੱਕ ਇਹੋ ਜਿਹੇ ਬਾਊ ਜੀ ਨੇ ਜਿਹੜੇ ਚੁੱਪ ਕਰਕੇ ਬੈਠ ਜਾਂਦੇ ਨੇ, ਬਸ ਇੱਕ ਸੱਦੇ ਤੇ ਆ ਜਾਂਦੇ ਨੇ, ਬਾਊ ਸੁਰਿੰਦਰ ਕੁਮਾਰ ਜੀ।
ਹਾਂ,
ਇਹ ਇਹ ਬਲਵਿੰਦਰ ਜੀ ਆਓ।
ਬਲਵਿੰਦਰ ਭਾਜੀ ਨਾਲ ਇੱਥੇ ਇੱਧਰ ਆਓ, ਬਲਵਿੰਦਰ ਭਾਜੀ ਨਾਲ ਆਓ, ਆਓ ਆਓ, ਇੱਧਰ ਆ ਕੇ।
ਵਾਹ ਜੀ ਵਾਹ, ਸੁਰਿੰਦਰ ਕੁਮਾਰ ਜੀ ਮੁਬਾਰਕ।
ਇਹ ਪ- ਪ੍ਰਥਾ ਬਰਕਰਾਰ ਰਹੇਗੀ। ਬਲਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਇੱਕ ਦੋ ਕਿਤਾਬਾਂ ਦਾ ਲੋਕ ਅਰਪਣ ਹੈ। ਅ, ਸੁਰੇਸ਼ ਕੁਮਾਰ ਜੀ ਦੇ ਸੁਪਰਡੈਂਟ ਕਸਟਮਸ ਨੇ, ਉਹਨਾਂ ਦੀ ਕਿਤਾਬ ਫਰੇਬੇ ਮੁਖਲਿਸੀ ਤੇ ਇੱਕ ਕਿਤਾਬ ਡਾਕਟਰ ਦੀਪਾ, ਜੋ ਅਸਿਸਟੈਂਟ ਪ੍ਰੋਫੈਸਰ ਨੇ ਦਿੱਲੀ ਯੂਨੀਵਰਸਿਟੀ ਦੇ, ਬਾ ਮੁਸ਼ਕਿਲ ਹੈ ਇਸਤਰੀ ਹੋਣਾ। ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਅ, ਕਿਤਾਬਾਂ ਲੈ ਕੇ ਉੱਪਰ ਆ ਜਾਣ। ਸੁਰੇਸ਼ ਜੀ ਤੇ ਦੀਪਾ ਜੀ, ਆਓ ਸਰ ਜਲਦੀ।
ਤੁਸੀਂ ਕਹੋ ਜੀ ਖੜ ਕੇ।
ਜੀ, ਕਿਤਾਬਾਂ ਲਿਖਣ ਵਾਲਿਆਂ ਨੂੰ ਮੁਬਾਰਕਾਂ।
ਗੱਲ ਘੁੱਗੀ ਨੇ ਕਿਹਾ।
ਅਵੀ ਸੰਧੂ ਜੇ ਹੈਗੇ ਨੇ ਤਾਂ ਆ ਜਾਣ। ਨਹੀਂ ਹੈ। ਅ, ਲਓ ਜੀ, ਹੁਣ ਵਾਰੀ ਹੈ ਉਸ ਸ਼ਖਸੀਅਤ ਨੂੰ ਸੁਣਨ ਦੀ ਜਿਨ੍ਹਾਂ ਨੇ ਨਾ।